ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Moosa Talk ਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਦੇ ਨਾਲ। ਦੋਸਤੋ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਤੇ ਸੋਸ਼ਲ ਮੀਡੀਆ ਦੇ ਉੱਤੇ ਆਏ ਨਾ ਆਏ ਦਿਨ ਨਿੱਕੇ ਸਿੱਧੂ ਦੀ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀ ਹੀ ਰਹਿੰਦੀ ਹੈ। ਤਾਂ ਦੋਸਤੋ, ਆਪਾਂ ਅਕਸਰ ਹੀ ਵੀਡੀਓ ਦੇ ਵਿੱਚ ਦੇਖਦੇ ਹਾਂ ਕਿ ਨਿੱਕਾ ਸਿੱਧੂ ਸਿੱਧੂ ਮੂਸੇਵਾਲੇ ਦੇ ਗੀਤ ਸੁਣ ਕੇ ਆਪਣਾ ਸਿਰ ਹਿਲਾਉਂਦਾ ਹੈ ਅਤੇ ਬਹੁਤ ਵਾਰ ਆਪਾਂ ਅਜਿਹੀਆਂ ਵੀਡੀਓਜ਼ ਵੀ ਦੇਖੀਆਂ ਨੇ ਸੋਸ਼ਲ ਮੀਡੀਆ ਦੇ ਉੱਤੇ ਕਿ ਕਿਹਾ ਜਾਂਦਾ ਹੈ ਕਿ ਨਿੱਕਾ ਸਿੱਧੂ ਸਿਰਫ ਸਿੱਧੂ ਮੂਸੇਵਾਲੇ ਦੇ ਹੀ ਗੀਤ ਸੁਣਦਾ ਹੈ ਅਤੇ ਸਿੱਧੂ ਮੂਸੇਵਾਲੇ ਦੇ ਗੀਤ ਸੁਣ ਕੇ ਨਿੱਕਾ ਸਿੱਧੂ ਬਹੁਤ ਇੰਜੋਏ ਕਰਦਾ ਹੈ। ਤਾਂ ਦੋਸਤੋ, ਜਦੋਂ ਇੱਕ ਪੱਤਰਕਾਰ ਨੇ ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ ਨੂੰ ਇਹ ਪੁੱਛਿਆ ਕਿ ਜਦੋਂ ਨਿੱਕਾ ਸਿੱਧੂ ਵੱਡਾ ਹੋਵੇਗਾ ਤਾਂ ਕੀ ਤੁਸੀਂ ਉਸ ਨੂੰ ਇੱਕ ਸਿੰਗਰ ਹੀ ਬਣਾਓਗੇ ਜਾਂ ਕਿਸੇ ਹੋਰ ਪ੍ਰੋਫੈਸ਼ਨ ਦੇ ਵਿੱਚ ਪਾਓਗੇ, ਤਾਂ ਸਰਦਾਰ ਬਲਕੌਰ ਸਿੰਘ ਨੇ ਉਸ ਪੱਤਰਕਾਰ ਦੀ ਉਸ ਗੱਲ ਦਾ ਜਵਾਬ ਦਿੰਦਿਆਂ ਕਿਹਾ ਕਿ ਅਸੀਂ ਸਿੱਧੂ ਮੂਸੇਵਾਲੇ ਦੇ ਛੋਟੇ ਭਾਈ ਨਿੱਕੇ ਸਿੱਧੂ ਦੇ ਨਾਲ ਕੋਈ ਧੱਕਾ ਨਹੀਂ ਕਰਾਂਗੇ। ਜੇਕਰ ਉਹ ਸਿੰਗਰ ਬਣਨਾ ਚਾਹੇਗਾ ਤਾਂ ਉਸ ਨੂੰ ਸਿੰਗਰ ਬਣਾਵਾਂਗੇ ਅਤੇ ਜੇਕਰ ਉਹ ਗਾਉਣਾ ਨਹੀਂ ਪਸੰਦ ਕਰੇਗਾ ਤਾਂ ਅਸੀਂ ਉਸ ਨੂੰ ਹੋਰ ਕਿੱਤੇ ਦੇ ਵਿੱਚ ਪਾਵਾਂਗੇ। ਅਤੇ ਨਾਲ ਹੀ ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ ਨੇ ਉਸ ਪੱਤਰਕਾਰ ਦੀ ਗੱਲ ਦਾ ਜਵਾਬ ਦਿੰਦਿਆਂ ਕਿਹਾ ਕਿ ਅਸੀਂ ਅਕਸਰ ਹੀ ਦੇਖਦੇ ਹਾਂ ਕਿ ਛੋਟਾ ਸਿੱਧੂ ਸਿੱਧੂ ਮੂਸੇਵਾਲੇ ਦੇ ਗੀਤ ਬਹੁਤ ਜ਼ਿਆਦਾ ਸੁਣਦਾ ਹੈ ਅਤੇ ਸਿੱਧੂ ਮੂਸੇਵਾਲੇ ਦੇ ਗੀਤ ਸੁਣ ਕੇ ਬਹੁਤ ਇੰਜੋਏ ਵੀ ਕਰਦਾ ਹੈ ਅਤੇ ਕਈ ਵਾਰ ਤਾਂ ਅਸੀਂ ਦੇਖਿਆ ਕਿ ਉਹ ਸਿੱਧੂ ਮੂਸੇਵਾਲੇ ਦੇ ਨਾਲ ਨਾਲ ਵੀ ਗਾਉਣ ਲੱਗ ਜਾਂਦਾ ਹੈ। ਅਤੇ ਨਾਲ ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ ਨੇ ਇਹ ਵੀ ਕਿਹਾ ਕਿ ਨਿੱਕਾ ਸਿੱਧੂ ਹਲੇ ਛੋਟਾ ਹੈ, ਉਹ ਗਾਉਣ ਨਹੀਂ ਜਾਣਦਾ, ਪਰ ਨਿੱਕੇ ਸਿੱਧੂ ਦਾ ਰੁਤਬਾ ਅੱਜ ਵੀ ਉਹੀ ਹੈ ਜੋ ਸਿੱਧੂ ਮੂਸੇਵਾਲਾ ਛੱਡ ਕੇ ਗਿਆ। ਤਾਂ ਦੋਸਤੋ, ਸਰਦਾਰ ਬਲਕੌਰ ਸਿੰਘ ਨੇ ਕਿਹਾ ਕਿ ਜੇਕਰ ਅੱਜ ਅਸੀਂ ਛੋਟੇ ਸਿੱਧੂ ਦੇ ਨਾਮ ਦੇ ਉੱਤੇ ਕੋਈ YouTube channel launch ਕਰਦੇ ਹਾਂ ਤਾਂ ਉਸ ਦੇ ਮਿਲੀਅਨਸ ਆਫ ਵਿਊਜ਼ ਕੁਝ ਦਿਨਾਂ ਦੇ ਵਿੱਚ ਹੀ ਤੁਹਾਨੂੰ ਹੁੰਦੇ ਨਜ਼ਰ ਆਉਣਗੇ। ਇਹੀ ਰੁਤਬਾ ਹੈ ਸਿੱਧੂ ਮੂਸੇਵਾਲੇ ਦਾ ਅਤੇ ਸਿੱਧੂ ਮੂਸੇਵਾਲੇ ਦੇ ਛੋਟੇ ਭਾਈ ਦਾ। ਅਤੇ ਦੋਸਤੋ, ਇਸ ਇੰਡਸਟਰੀ ਦੇ ਵਿੱਚ ਕਈ ਸਿੰਗਰਾਂ ਨੂੰ 10-10, 15-15 ਸਾਲ ਹੋ ਗਏ ਨੇ, ਫਿਰ ਵੀ ਉਹ ਆਪਣਾ ਇੰਨਾ ਵੱਡਾ ਰੁਤਬਾ ਨਹੀਂ ਬਣਾ ਸਕੇ ਜਿੰਨਾ ਸਿੱਧੂ ਮੂਸੇਵਾਲੇ ਦੇ ਛੋਟੇ ਭਰਾ ਦਾ ਹੈ। ਅਤੇ ਦੋਸਤੋ, ਹੁਣ ਤੁਸੀਂ ਆਪ ਸੋਚੋ ਕਿ ਜੇਕਰ ਛੋਟਾ ਸਿੱਧੂ ਮੂਸੇਵਾਲਾ ਕੱਲ੍ਹ ਨੂੰ ਵੱਡਾ ਹੋ ਕੇ ਇੱਕ ਸਿੰਗਰ ਬਣ ਗਿਆ ਤਾਂ ਸਾਰੀ ਪੰਜਾਬੀ ਇੰਡਸਟਰੀ ਨੂੰ ਭਾਜੜਾਂ ਪੈ ਜਾਣਗੀਆਂ, ਕਿਉਂਕਿ ਨਿੱਕਾ ਸਿੱਧੂ ਭਰਾ ਤਾਂ ਸਿੱਧੂ ਮੂਸੇਵਾਲੇ ਦਾ ਹੀ ਹੈ ਅਤੇ ਸਿੱਧੂ ਮੂਸੇਵਾਲੇ ਦਾ ਰੁਤਬਾ ਕੀ ਹੈ, ਇਹ ਤੁਹਾਨੂੰ ਹਾਲੀਵੁੱਡ ਦੇ ਸਿੰਗਰ ਵੀ ਦੱਸ ਦੇਣਗੇ। ਤਾਂ ਦੋਸਤੋ, ਹੁਣ ਸੋਸ਼ਲ ਮੀਡੀਆ ਦੇ ਉੱਤੇ ਤਸਵੀਰਾਂ ਵੀ ਵਾਇਰਲ ਹੋ ਰਹੀਆਂ ਨੇ ਜਿਸ ਵਿੱਚ ਛੋਟਾ ਸਿੱਧੂ ਮੂਸੇਵਾਲਾ ਗਾ ਰਿਹਾ ਹੈ ਅਤੇ ਉਹ ਤਸਵੀਰਾਂ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ। ਤਾਂ ਦੋਸਤੋ, ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਤੇ ਕਿ ਛੋਟਾ ਸਿੱਧੂ ਵੱਡਾ ਹੋ ਕੇ ਇੱਕ ਸਿੰਗਰ ਬਣੇਗਾ ਜਾਂ ਨਹੀਂ? ਤਾਂ ਦੋਸਤੋ, ਆਪਣੇ ਵਿਚਾਰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਅਤੇ ਜੇਕਰ ਵੀਡੀਓ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਐਦਾਂ ਦੀਆਂ ਵੀਡੀਓਜ਼ ਅਤੇ ਅਪਡੇਟ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ। ਹਾਜ਼ਰ ਹੋਵਾਂਗੇ ਇੱਕ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਦੇ ਨਾਲ। ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਧੰਨਵਾਦ।